Canada ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਂਦਿਆਂ ਹਾਦਸੇ ਨੂੰ ਅੰਜਾਮ ਦੇਣ ਦੇ ਦੋਸ਼ ਹੇਠ ਮਨਜਿੰਦਰ ਸਿੰਘ ਔਲਖ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ ਕੀਤਾ ਗਿਆ ਹੈ, ਜਦਕਿ ਇੱਕ ਸਾਲ ਡਰਾਈਵਿੰਗ ਉੱਤੇ ਪਾਬੰਦੀ ਰਹੇਗੀ। ਸਰਕਾਰੀ ਵਕੀਲ ਡੇਵਿਡ ਰਸਲ ਨੇ ਦੱਸਿਆ ਕਿ ਮਨਜਿੰਦਰ ਸਿੰਘ ਔਲਖ ਓਨਟਾਰੀਓ ਦੇ ਬੈਰੀ ਸ਼ਹਿਰ ਦੇ ਵਿੱਚ ਸਟਰੀਟ ਸਵੀਪਰ ਚਲਾਉਂਦਾ ਸੀ, ਪਰ ਸਿਟੀ ਦਾ ਕਹਿਣਾ ਹੈ ਕਿ ਮਨਜਿੰਦਰ ਔਲਖ ਕਦੇ ਵੀ ਮਿਊਨਿਸਪਲ ਮੁਲਾਜ਼ਮ ਨਹੀਂ ਰਿਹਾ। ਇੱਥੇ ਦੱਸਣਾ ਬਣਦਾ ਹੈ ਕਿ ਹਾਦਸਾ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਾਪਰਿਆ, ਜਦੋਂ ਪੁਲਿਸ ਨੂੰ ਸੜਕ ਤੇ ਡਾਵਾਂਡੋਲ ਹੋ ਰਹੀ ਇੱਕ ਗੱਡੀ ਬਾਰੇ ਇਤਲਾਹ ਮਿਲੀ। ਜਦੋਂ ਤੱਕ ਪੁਲਿਸ ਅਫਸਰ ਲੋਕ ਹਾਰਟ ਰੋਡ ਤੇ ਪਹੁੰਚੇ ਤਾਂ ਸਟਰੀਟ ਸਵੀਪਰ ਖਤਾਨਾ ਦੇ ਵਿੱਚ ਕ੍ਰੈਸ਼ ਹੋ ਚੁੱਕਿਆ ਸੀ। ਪੁਲਿਸ ਅਫਸਰਾਂ ਨੇ ਇੱਕ ਸ਼ਖਸ ਨੂੰ ਸਟਰੀਟ ਸਵੀਪਰ ਦੇ ਵਿੱਚੋਂ ਬਾਹਰ ਨਿਕਲਦਿਆਂ ਦੇਖਿਆ, ਜੋ ਆਪਣੀ ਗੱਡੀ ਨੂੰ ਮੁੜ ਸੜਕ ਤੇ ਲਿਜਾਣਾ ਚਾਹੁੰਦਾ ਸੀ। ਪੁਲਿਸ ਨੇ ਪੁੱਛ ਪੜਤਾਲ ਕੀਤੀ ਅਤੇ ਸਾਹ ਦਾ ਨਮੂਨਾ ਮੰਗਿਆ, ਪਰ ਮਨਜਿੰਦਰ ਸਿੰਘ ਔਲਖ ਨੇ ਸਾਹ ਦਾ ਨਮੂਨਾ ਦੇਣ ਤੋਂ ਨਾਂਹ ਕਰ ਦਿੱਤੀ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਮਨਜਿੰਦਰ ਔਲਖ ਨੂੰ ਬੈਰੀ ਪੁਲਿਸ ਦੇ ਮੁੱਖ ਦਫ਼ਤਰ ਲਿਜਾਇਆ ਗਿਆ, ਪਰ ਉੱਥੇ ਵੀ ਸਾਹ ਦੇ ਨਮੂਨੇ ਵਾਸਤੇ ਹਾਮੀ ਨਾ ਭਰੀ। ਬੈਰੀ ਪੁਲਿਸ ਮੁਤਾਬਕ ਹਾਦਸੇ ਵੇਲੇ ਮਨਜਿੰਦਰ ਔਲਖ ਡਿਊਟੀ ਤੇ ਨਹੀਂ ਸੀ। ਉੱਧਰ ਮਨਜਿੰਦਰ ਦੇ ਵਕੀਲ ਨੇ ਕਿਹਾ ਕਿ ਬਿਨਾਂ ਸ਼ੱਕ ਉਸਦੇ ਮੁਵੱਕਲ ਦੀ ਨੌਕਰੀ ਚਲੀ ਗਈ, ਉਹ ਆਪਣੇ ਵਤੀਰੇ ਤੋਂ ਸ਼ਰਮਿੰਦਾ ਹੈ। ਮਨਜਿੰਦਰ ਔਲਖ ਨੂੰ ਅਦਾਲਤ ਦੇ ਵਿੱਚ ਬੋਲਣ ਦੀ ਇਜਾਜ਼ਤ ਦਿੱਤੀ ਗਈ ਤਾਂ ਉਸਨੇ ਆਪਣੀ ਹਰਕਤ ਦੇ ਲਈ ਮੁਆਫੀ ਮੰਗ।